ਮੈਨੂੰ ਲੱਗਦਾ ਕਿ ਉਹ ਇੱਕ ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਬਧਾਇਆ ਕਮੇਟੀ ਨੂੰ ਇੱਕ ਮਹੀਨੇ ਦਾ ਸਮਾਂ ਨਹੀਂ ਦਿੱਤਾ ਬਲਕਿ ਮੈਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਕਾਕਾ ਉਹਨਾਂ ਕੀ ਆਹੀ ਕਰਾਂਗੇ ਨਾ ਜਿਉਂਦੇ ਅੰਜ ਛੱਡਾਂਗੇ ਨਾ ਮਰਦੇ ਅੰਜ ਛੱਡਾਂ ਤੋਰੀ ਅੰਗੂਲ ਮਕਾ ਕੇ ਰੱਖੋ ਮੈਨੂੰ ਕੋਈ ਪਰਵਾਹ ਨਹੀਂ ਉਹ ਖਤਮ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਜੋ ਵੀ ਤੁਸੀਂ ਕਰਨਾ ਉਸੇ ਕਰ ਲਓ ਉਹਦੇ ਵਿੱਚ ਭੀਸ਼ਮ ਪਤਾਮਾ ਦੁਰੋਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਤੀਸ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹਨਾਂ ਨੇ ਦਰਯੋਦਨ ਤੇ ਸ਼ਕਨੀ ਦਾ ਸਾਥ ਦਿੱਤਾ ਅੰਦੇ ਚਲੇ ਜਾਣਗੇ ਸ਼ਰਮਣੀਏ ਖਲੀ ਖੜ ਰਹਾ ਹੈ ਸਹੀ ਸ਼ਰਮਣੀ ਅਕਾਲੀ ਗੱਲ ਨੂੰ ਬਚਾਓ ਇਹ ਸ਼ਰਮਣੀ ਅਕਾਲੀ ਦਾਲ ਉਸ ਸੂਰਤ ਚ ਬਚੇਗਾ ਜੇ ਸਾਡੀਆਂ ਪਰੰਪਰਾਵਾਂ ਬਚਣਗੀਆਂ ਸਾਡੀਆਂ ਮਰਿਆਦਾਵਾਂ ਬਚਣਗੀਆਂ ਯਕਸਰੀ ਕਿ ਤਾਨਾ ਦੇਂਦੇ ਸੀ ਲਾਂਬਾ ਨੰਦੇ ਸੀ ਕਿ ਜਹੇਦਾਰ ਅਕਾਲੀ ਕੋ ਨਾਸੰਗਰ ਦਾ ਬੋਲਣਾ ਪਈ ਜੇ ਤੇ ਚ ਹਿੰਮਤ ਹੋਵੇ ਡਰਤਾ ਹੋਵੇ ਦਲੇਰੀ ਹੋਵੇ ਗੜਾ ਮਹਾਰਾਜਾ ਰਣਜੀਤ ਸਿੰਘ ਵਰਗੇ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਕਟੈਰੇ 'ਚ ਖੜਾ ਕਰ ਸਕਦੇ। ਰਾਜਸੀ ਕੀਤਾ। ਕਿ ਉਹ ਵੀ ਸਜਾ ਪੋਤਰੇ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਮੈਨੂੰ ਹੁਣੇ ਪਤਾ ਲੱਗਿਆ ਕਿ ਮੇਰੇ ਖਿਲਾਫ ਜਿਹੜੀ ਅਨਅਧਿਕਾਰਤ ਕਮੇਟੀ ਬਣਾਈ ਸੀ ਜਾਂਚ ਕਰਨ ਵਾਸਤੇ। ਆਪ ਹੀ ਦਰਖਾਸਤ ਲੈ ਕੇ ਤੇ ਆਪ ਹੀ ਜਿਹੜੀ ਹੈ ਉਹ ਪਰਤਾਲੀਆ ਕਮੇਟੀ ਬਣਾਈ ਸੀ ਅੱਜ ਉਹਦਾ 1 ਮਹੀਨੇ ਦਾ ਸਮਾਂ ਵਧਾ ਦਿੱਤਾ ਗਿਆ ਮੈਨੂੰ ਲੱਗਦਾ ਹੈ ਕਿ ਉਹ 1 ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਵਧਾਇਆ ਕਮੇਟੀ ਨੂੰ 1 ਮਹੀਨੇ ਦਾ ਸਮਾਂ ਨਹੀਂ ਦਿੱਤਾ ਬਲਕਿ ਮੈਨੂੰ 1 ਮਹੀਨੇ ਦਾ ਸਮਾਂ ਦਿੱਤਾ ਕਿ ਕਾਕਾ ਹੁਣ ਅਸੀਂ ਆਹੀ ਕਰਾਂਗੇ ਨਾ ਜਿਉਂਦਿਆਂ ਚ ਛੱਡਾਂਗੇ ਨਾ ਮਰਦਿਆਂ ਚ ਛੱਡਾਂਗੇ ਤੋਰੀ ਅੰਗੂਲ ਮਕਾ ਕੇ ਰੱਖਾਂਗੇ ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿ ਦੇਣਾ ਚਾਹਉਣਾ ਮੈਨੂੰ ਕੋਈ ਪਰਵਾਹ ਨਹੀਂ ਮੇਰੇ ਤੇ ਦੋਸ਼ ਲਾਏ ਉਹਨਾਂ ਦੋਸ਼ਾਂ ਅਧੀਨ ਮੇਰੀਆਂ ਸਵਾਵਾਂ ਖਤਮ ਕਰ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ 2 ਦਸੰਬਰ ਨੂੰ ਪੰਸ ਸਿੰਘ ਸਹਿਬਾਨ ਦੇ ਫੈਸਲੇ ਦੇ ਵਿੱਚ ਜਿਹੜਾ ਸ਼ਾਮਲ ਹੋਇਆ ਮੈਂ ਉਦੋਂ ਵੀ ਅਡੋਲ ਸੀ ਹੁਣ ਵੀ ਅਡੋਲ ਹਾਂ ਇਹ ਅਡੋਲ ਹੀ ਰਹਾਂਗਾ ਕਿਸੇ ਘਬਰਾਹਟ ਕਿਸੇ ਚਿੰਤਾ ਕਿਸੇ ਫਿਕਰ ਦੇ ਵਿੱਚ ਬਿਲਕੁਲ ਨਹੀਂ ਪਵਾਂਗਾ ਕਿਉਂਕਿ ਜਿਹੜੇ ਸੰਘਰਸ਼ ਹੁੰਦੇ ਆ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ ਬੰਦੇ ਨੂੰ ਲੜਨਾ ਸਿਖਾਉਂਦੇ ਨੇ ਇਸ ਕਰਕੇ ਮੈਨੂੰ ਕੁਛੇ ਕਰਨੀ ਆ ਹਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸ਼ਰਮਣੀਆ ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸ ਨੇ ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ ਟੈਲੀਵਿਜ਼ਨਾਂ ਦੇ ਉੱਤੇ ਚੱਲਿਆ ਉਹਦੇ ਵਿੱਚ ਭੀਸ਼ਮ ਪਤਾਮਾ ਦ੍ਰੋਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਤੀ ਸੀ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ ਬੁਰੇ ਪ੍ਰਾਕਰਮੀ ਯੋਧੇ ਸੀ ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹਨਾਂ ਨੇ ਦਰਯੋਦਨ ਤੇ ਸ਼ਕੁਨੀ ਦਾ ਸਾਥ ਦਿੱਤਾ ਤੇ ਧਰਮ ਦਰਯੋਦਨ ਤੇ ਸ਼ਕੁਨੀ ਦੇ ਪਾਲੇ 'ਚ ਨਹੀਂ ਸੀ ਉਥੇ ਅਧਰਮ ਸੀ ਉਥੇ ਪਾਪ ਸੀ ਮੈਂ ਅੱਜ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਆਕਾਲੀ ਦਲ ਦੀ ਉਹਨਾਂ ਨੂੰ ਇਹੋ ਅਪੀਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ ਸਿੱਖਾਂ ਦੀ ਨੁਮਾਇੰਦਾ ਜੱਤੇਬੰਦੀ ਹੈ ਜੇ ਬਚਦੀ ਹੈ ਤੇ ਇਹਨੂੰ ਬਚਾਓ ਪਰੰਪਰਾਵਾਂ ਮਰਿਆਦਾਵਾਂ ਦਾ ਨਾਸ ਹੁੰਦਿਆਂ ਤੁਸੀਂ ਨਾ ਮੇਕੋ ਟਟਕੇ ਤੁਸੀਂ ਪੈਰਾ ਦਿਓ ਜਿਸ ਤਰ੍ਹਾਂ ਪੁਰਾਣੇ ਅਕਾਲੀ ਆਪਣੀ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਸੀ ਤੇ ਵਿਅਕਤੀ ਕਦੇ ਪਾਰਟੀਆਂ ਨਹੀਂ ਹੁੰਦੀ ਵਿਅਕਤੀ ਆਉਂਦੇ ਨੇ ਵਿਅਕਤੀ ਜਾਂਦੇ ਨੇ ਵਿਅਕਤੀ ਜੰਮਦੇ ਨੇ ਵਿਅਕਤੀ ਪੈਦਾ ਹੁੰਦੇ ਨੇ ਵਿਅਕਤੀ ਮਰ ਜਾਂਦੇ ਬਟੇ ਬਟੇ ਥਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋਏ ਮਾਸਟਰ ਤਾਰਾ ਸਿੰਘ ਵਰਗੇ ਬਾਬਾ ਖੜਕ ਸਿੰਘ ਵਰਗੇ ਹੋਰ ਬਹੁਤ ਸਾਰੇ ਚਲੇ ਗਏ ਆਪਣੀ ਪ੍ਰਾਸਾਦ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਰਿਹਾ ਹੈ ਬੰਦੇ ਚਲੇ ਜਾਣਗੇ ਸ਼੍ਰੋਮਣੀ ਅਕਾਲੀ ਦਲ ਰਹੇਗਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਓ ਤੇ ਸ਼੍ਰੋਮਣੀ ਅਕਾਲੀ ਦਲ ਉਸ ਸੂਰਤ 'ਚ ਬਚੇਗਾ जो साडिया परंपरावान बचनगिया साडिया मर्यादाव बचनग मैं समुचे पंथ में भी एक अपील करना कि ती तो अक्सर ही ताना दें ओलाभाते कि जहेदार अकाली फूला वर्गा होना चाहिए जिसे हिम्मत हो दृढ़ता हो दलेरी हो जो महाराजा रणजीत सिंह वर्गे वे वे बादशाह भी कटहरे च खड़ा कर सके अज अ ਕਿ ਉਹਦੀ ਸਜ਼ਾ ਬੋਖਤ ਰਹੇ ਤੇ ਇਹ ਸਜ਼ਾ ਸਾਡੇ ਲਈ ਸਜ਼ਾ ਬਣ ਕੇ ਨਾ ਰਹਿ ਜਾਏ ਇਸ ਲਈ ਮੈਂ ਸਮੁੱਚੇ ਪੰਥ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਚਾਰ ਫੇਕ ਪੇਜ ਬਣਾ ਕੇ ਉੱਥੋਂ ਗੰਦੀਆਂ ਕਿਸਮ ਦੀਆਂ ਗੱਲਾਂ ਜੜੀਆਂ ਨੇ ਉਹ ਕਰਦੇ ਨੇ ਸਾਡੇ ਖਿਲਾਫ ਸਮੁੱਚਾ ਖਾਲਸਾ ਪੰਥ ਇਹਨਾਂ ਪ੍ਰਤੀ ਲਾਮਬੰਦ ਹੋਵੇ ਔਰ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ